ਲੰਬੇ ਰਹੋ। ਜੱਗਾ ਜੀ, ਅੱਜ ਕਾਫੀ ਵੱਡੀ ਲੀਡ ਭਾਈ ਅੰਮ੍ਰਿਤਪਾਲ ਨੂੰ ਮਿਲੀ ਆ Khadur Sahib ਹਲਕੇ 'ਚੋਂ, ਕੀ ਕਹੋਗੇ?
ਪਹਿਲਾਂ ਤਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਤੇ ਇੱਕ ਇਕਾਗਰ ਇੱਕ ਇਕਜੁੱਟ ਹੋਣ ਦਾ ਇੱਕ ਸੁਨੇਹਾ ਮਿਲਿਆ ਸਾਨੂੰ, ਕਿਉਂਕਿ ਬਹੁਤ ਵੱਡੀ ਲੀਡ ਨਾਲ ਭਾਈ ਸਾਹਿਬ ਦਾ ਜਿੱਤ ਪ੍ਰਾਪਤ ਹੋਈ ਆ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਆ। ਸਾਰੇ ਭਾਈਚਾਰੇ ਨੇ ਬੜੀ ਸਾਂਝ ਨਿਭਾਈ ਆ। ਜਿਵੇਂ ਜਿਵੇਂ ਸਮਾਂ ਆਈ ਆ, ਵਧੀਆ ਕਾਰਜ ਕਰਾਵਾਂਗੇ ਸ਼ਹਿਰ ਦੇ ਵੀ ਤੇ ਬਾਹਰਲੇ ਜ਼ਿਲ੍ਹਿਆਂ ਦੇ ਵੀ। ਜੋ ਨਸ਼ੇ ਦੀ ਦਲਦਲ ਵਿੱਚ ਬੱਚੇ ਫਸੇ ਆ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਚੰਗੇ ਉਪਰਾਲਿਆਂ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਨਸ਼ੇ ਤੋਂ ਰਹਿਤ ਕਰਾਂਗੇ ਜੀ।
ਅ, ਲੱਗਦਾ ਸੀਗਾ ਕਿ ਜਿੱਤ ਪਾਉਗੇ? ਕਿਉਂਕਿ ਬਹੁਤ ਅ, ਜਿਹੜੀ ਇਹ ਚੋਣ ਜਿਹੜੀ ਆ ਹਲਕਾ Khadur Sahib ਵਾਲੀ ਅ, ਬੜੀ ਦ- ਸੀਗੀ।
ਹੰਡਰਡ ਸਾਨੂੰ ਸੌ ਪਰਸੈਂਟ ਮਹਾਰਾਜ ਦੀ ਕਿਰਪਾ ਸੀਗੀ, ਅਹ ਮਹਾਰਾਜ ਨੇ ਕਹਿੰਦੇ ਹੁੰਦੇ ਕਿਰਪਾ ਕੀਤੀ ਸੀ ਪੂਰੀ, ਸੌ ਪਰਸੈਂਟ ਸਾਨੂੰ ਸੀਗਾ ਵੀ ਅਸੀਂ ਜਿੱਤਾਂਗੇ, ਤੇ ਕਿਉਂਕਿ ਸੱਚ ਦੀ ਲੜਾਈ ਆ, ਸੱਚ ਦੇ ਅੱਗੇ ਮਹਾਰਾਜ ਆਪ ਸਤਿਕਾਰ ਦੇ ਕੇ ਮਹਾਰਾਜ ਪਿਆਰ ਦਵਾਉਂਦਾ ਵਾ, ਸੱਚ ਤੇ ਅਸੀਂ ਖੜੇ ਸੀਗੇ।
ਇੱਕ ਅ, ਅੰਮ੍ਰਿਤਪਾਲ ਭਾਈ ਦੇ ਅ, ਮਾਤਾ ਜੀ ਨੇ ਅੱਜ ਮੈਸੇਜ ਸੁਨੇਹਾ ਦਿੱਤਾ ਵਾ ਕਿ ਅ, ਕੋਈ ਢੋਲ ਨਗਾਰਾ ਜਾਂ ਕੁਛ ਅ, ਜਿੱਤ ਜਿਹੜਾ ਵਾ ਉਹ ਅ, ਜੇ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਤੇ, ਅ, ਤੁਸੀਂ ਰਾਉਂਡ ਵੀ ਹੁਣੀ ਲਾਇਆ ਵਾ ਸ਼ਹਿਰ ਦੇ ਵਿੱਚ, ਤੇ ਅ, ਕੀ ਕਹੋਗੇ ਇਸ ਬਾਰੇ? ਕਿਉਂਕਿ ਇੱਕ ਪਾਸੇ ਘੱਲੂਘਾਰਾ ਚੱਲ ਰਿਹਾ।
ਬਿਲਕੁਲ ਬਿਲਕੁਲ ਹੀ, ਇਹ ਸ਼ਹੀਦੀ ਦਿਹਾੜੇ ਚੱਲਣ ਡਏ ਆ ਜੀ, ਛੇ ਜੂਨ ਤੱਕ ਸ਼ਹੀਦੀ ਦਿਹਾੜੇ ਚੱਲਦੇ ਪਏ ਸੀਗੇ ਇੱਥੇ। ਇਹ ਪ- ਅੱਜ ਚਾਰ ਜੂਨ ਹੋਈ, ਅੱਜ ਦੇ ਦਿਨ ਦਰਬਾਰ ਸਾਹਿਬ ਤੇ ਬੜਾ ਭਿਆਨਕ ਹਮਲਾ ਕੀਤਾ ਗਿਆ ਅਹ ਹਕੂਮਤ ਨੇ, ਤੇ ਜੇ ਜਿਹਦੇ ਰੋਸ ਵਿੱਚ ਅੱਜ ਅਸੀਂ ਸ਼ਾਂਤਮਈ ਸ- ਸਿਮਰਨ ਜਾਪ ਕਰਦੇ ਹੋਏ ਬਾਜ਼ਾਰ ਦੇ ਵਿੱਚ ਉਹ ਸਾਰੀ ਸੰਗਤ ਦਾ ਧੰਨਵਾਦ ਕੀਤਾ ਹੈ, ਤੇ ਇਸੇ ਤਰ੍ਹਾਂ ਹੀ ਅਸੀਂ ਅਹ, ਜੋ ਮਤਲਬ ਤ- ਤਰੀਕੇ ਦੇ ਨਾਲ ਹੀ ਚੱਲਾਂਗੇ ਜੀ।
ਅ, ਪਾਲਾ ਜੀ, ਕੀ ਕਹੋਗੇ, ਐਡੀ ਵੱਡੀ ਲੀਡ ਨਾਲ ਭਾਈ ਅੰਮ੍ਰਿਤਪਾਲ ਜਿਹੜੇ ਆ ਉਹ Khadur Sahib ਤੋਂ ਜਿਹੜਾ ਵਾ ਹਲਕੇ ਤੋਂ ਜਿੱਤੇ, ਕੀ ਕਹੋਗੇ?
ਖਣੀ ਦੇ ਦੇਖੋ ਜੀ, ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ ਵਿੱਚ ਪਹਿਲੀ ਵਾਰ ਐਦਾਂ ਹੋਊਗਾ ਕਿ ਅਕਾਲੀ ਮਹਾਰਾਜਾ ਰਣਜੀਤ ਸਿੰਘ ਦੇ ਫਰਜ਼ੰਦ ਅਕਾਲੀ ਮਹਾਰਾਜਾ ਦਲੀਪ ਸਿੰਘ ਦੀ ਸੋਚ ਜਿਹੜੀ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ ਪਾਰਲੀਮੈਂਟ ਦੀਆਂ ਪੌੜੀਆਂ ਚੜੂਗੀ। ਤੇ ਤੁਸੀਂ ਦੇਖੋਗੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਨ੍ਹਾਂ ਨੇ Punjab ਨੂੰ ਟੁੰਬ ਟੁੰਬ ਕੇ ਖਾਧਾ, ਉਹ ਸਾਰੇ ਲੀਡਰਾਂ ਦੇ ਮੋਹਰੇ ਅੰਮ੍ਰਿਤਪਾਲ ਸਿੰਘ ਖੜਾ ਨਜ਼ਰ ਆਊਗਾ। ਉਹ ਸਾਰੇ ਲੀਡਰਾਂ ਨੂੰ ਆਪਣੇ ਮੋਹਰੇ ਅਕਾਲੀ ਮਹਾਰਾਜਾ ਦਲੀਪ ਸਿੰਘ ਖੜਾ ਨਜ਼ਰ ਆਊਗਾ। ਇਹਨਾਂ ਨੂੰ ਇਹੀ ਡਰ ਸਤਾ ਰਿਹਾ ਕਿ ਦੋ ਹਜ਼ਾਰ ਸਤਾਈ ਨੂੰ ਇਹਨਾਂ ਵਾਸਤੇ ਦਰਵਾਜ਼ੇ ਨਾ ਬੰਦ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।